ਢਾਈ ਸਾਲ ਸਰਕਾਰ ਦੇ ਗੁਜ਼ਰ ਗਏ ਨੇ। ਐਮ ਐਲ ਏ ਦਾ ਜਿਹੜਾ ਲੈਡ ਫੰਡ ਹੁੰਦਾ ਹੈ, ਜਿਹੜਾ ਉਹਨਾਂ ਨੇ ਕਿਧਰੇ ਰਿਬਨ ਕਟਾਈ ਹੈ ਜਾਂ ਕਿਧਰੇ ਹੋਰ ਕੋਈ ਉਦਘਾਟਨ ਕਰਨਾ ਹੈਗਾ, ਆਪਣੇ ਉਹਨਾਂ ਦੇ ਫੰਡ ਹੁੰਦੇ ਨੇ, ਉਹਦੀ ਵਰਤੋਂ ਕਰਨੀ ਹੁੰਦੀ ਹੈ ਵਿਕਾਸ ਵਾਸਤੇ, ਪਰ ਉਹ ਫੰਡ ਅਜੇ ਤੱਕ ਢਾਈ ਸਾਲਾਂ ਦੇ ਵਿੱਚ ਮਿਲੇ ਨਹੀਂ। ਫਿਰ ਜਿਹੜੇ ਐਮ ਐਲ ਏ ਨੇ ਉਹ ਕਿਸ ਮੂੰਹ ਦੇ ਨਾਲ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਜਾਣਗੇ?
ਹਾਂ ਬਿਲਕੁਲ, ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਰਿਪੋਰਟ ਛਪੀ ਹੈ, ਤਾਂ ਉਸ ਮੁਤਾਬਕ ਬਹੁਤ ਸਾਰੇ ਵੇਰਵੇ ਸਾਂਝੇ ਕੀਤੇ ਗਏ ਆ। ਖਾਸ ਕਰਕੇ ਸੱਤਾ ਧਿਰ ਦੇ ਵਿਧਾਇਕਾਂ ਨਾਲ ਵੀ ਉਸ ਦੇ ਵਿੱਚ ਗੱਲ ਹੋਈ ਹੈ, ਵਿਰੋਧੀਆਂ ਨਾਲ ਵੀ ਗੱਲ ਹੋਈ ਹੈ। ਵਿਰੋਧੀਆਂ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨਾਲ, ਐਮ ਐਲ ਏ ਪ੍ਰਗਟ ਸਿੰਘ ਦੇ ਨਾਲ, ਤੇ ਜਿਹੜੇ ਸੱਤਾ ਧਿਰ ਦੇ ਸੀ ਉਹਨਾਂ ਦੇ ਨਾਮ ਨਸ਼ਰ ਨਹੀਂ ਹੋਏ, ਕਿਉਂਕਿ ਉਹਨਾਂ ਦੇ ਨਾਮ ਉਹਨਾਂ ਨੇ ਇਸ ਕਰਕੇ ਵੀ ਨਹੀਂ ਦੱਸੇ ਹੋਣੇ। ਉਹਨਾਂ ਨੇ ਮੰਗ ਹਾਲਾਂਕਿ ਕੀਤੀ ਹੈ ਕਿ ਹਾਂ ਇਹ ਗੱਲ ਠੀਕ ਹੈ, ਅਸੀਂ ਵਿਆਹਾਂ ਤੇ ਭੋਗਾਂ ਤੇ ਜਾਣ ਵਾਸਤੇ ਰਹਿ ਗਏ ਹਾਂ, ਬਸ ਸਾਡੇ ਕੋਲ ਹੋਰ ਕੁਝ ਨਹੀਂ ਹੈ। ਕਿਉਂਕਿ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ ਤਾਂ ਲੋਕ ਕਦੇ ਧਰਮਸ਼ਾਲਾ ਵਾਸਤੇ ਗ੍ਰਾਂਟ ਦੇ ਦਿਓ ਜੀ, ਕਦੇ ਕੋਈ ਸਾਂਝੀ ਕਮਿਊਨਿਟੀ ਸੈਂਟਰ ਬਣਿਆ ਹੋਇਆ ਉਹਦੇ ਵਾਸਤੇ ਗ੍ਰਾਂਟ ਦੇ ਦਿਓ ਜੀ, ਜਿਹੜਾ ਤੁਸੀਂ ਵਿਧਾਇਕ ਸਾਹਿਬ ਜਿਹੜਾ ਨੀਂਹ ਪੱਥਰ ਰੱਖ ਕੇ ਸੀ ਕੰਮ ਕਦੋਂ ਮੁਕੰਮਲ ਹੋਣਾ ਉਹਦੇ ਵਾਸਤੇ ਦੇ ਦਿਓ ਜੀ, ਟੂਰਨਾਮੈਂਟ ਹੋ ਰਿਹਾ ਉਹਦੇ ਵਾਸਤੇ ਗ੍ਰਾਂਟ ਦੇ ਦਿਓ ਜੀ। ਤੇ ਜਿਹੜਾ M L A lad fund ਹੈ, ਦਿੱਲੀ ਦੇ ਵਿੱਚ ਚਾਰ ਤੋਂ ਸੱਤ ਕਰੋੜ ਰੁਪਈਆ ਦਿੱਤਾ ਜਾਂਦਾ। ਇਸੇ ਤਰ੍ਹਾਂ ਮਹਾਰਾਸ਼ਟਰ ਤੇ ਹੋਰ ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਵੀ ਇਹ ਵਿਵਸਥਾ ਕੀਤੀ ਗਈ ਹੈ। ਕੇਰਲਾ ਵੀ ਪੰਜ ਕਰੋੜ ਦਿੰਦੀ ਹੈ, ਮਹਾਰਾਸ਼ਟਰ ਦੀ ਸਰਕਾਰ ਸ਼ਾਇਦ ਤਿੰਨ ਕਰੋੜ ਦਿੰਦੀ ਹੈ ਸਾਲ ਦਾ ਇੱਕ ਵਿਧਾਇਕ ਨੂੰ। ਹੁਣ ਇੱਕ ਸੌ ਸਤਾਰਾਂ ਵਿਧਾਇਕਾਂ ਦੇ ਵਿੱਚੋਂ ਪਹਿਲੀ ਗੱਲ ਤੇ ਬਾਨਵੇਂ ਜਿਹੜੇ ਸੱਤਾ ਧਿਰ ਦੀ ਹੈ, ਉਹਨਾਂ ਸਾਰਿਆਂ ਦੇ ਵਿੱਚੋਂ ਮੰਤਰੀ ਤੇ ਮੁੱਖ ਮੰਤਰੀ ਆ ਜਿਹੜੇ ਉਹ ਸਾਈਡ ਤੇ ਰੱਖ ਦਈਏ ਕਰ ਦਈਏ ਆਪਾਂ, ਤੇ ਬਾਕੀ ਜਿਹੜੇ ਬਚੇ ਵਿਧਾਇਕ ਨੇ ਉਹਨਾਂ ਨੂੰ ਵੀ ਕੁਝ ਨਹੀਂ ਮਿਲਿਆ। ਤੇ M L A land fund ਦੀ ਵਿਵਸਥਾ ਇੱਕ ਵਾਰੀ ਮੁੱਖ ਮੰਤਰੀ ਨੇ ਦੱਸਿਆ ਜਾਂਦਾ ਕਿ ਕੀਤੀ। ਇੱਥੋਂ ਤੱਕ ਵੀ ਜਦੋਂ ਮਨਪ੍ਰੀਤ ਸਿੰਘ ਇਆਲੀ ਨੇ ਇੱਕ ਵਾਰੀ ਸਵਾਲ ਵੀ ਪੁੱਛਿਆ ਸੀ ਵਿਧਾਨ ਸਭਾ ਦੇ ਅੰਦਰ ਕਿ ਮੁੱਖ ਮੰਤਰੀ ਸਾਹਿਬ ਕੋਈ ਇਸ ਤਰ੍ਹਾਂ ਦੀ ਵਿਵਸਥਾ ਕਰੋ ਕਿ ਵਿਧਾਇਕ ਆ ਜਿਹੜੇ ਉਹ ਪਿੰਡਾਂ ਦੇ ਵਿਕਾਸ ਕੰਮ ਰੁਕੇ ਪਏ ਆ, ਕਿਸੇ ਦਾ ਕੋਈ ਵਿਕਾਸ ਨਹੀਂ ਹੋ ਰਿਹਾ, ਇਹਦੇ ਲਈ ਫੰਡ ਜ਼ਰੂਰੀ, ਐਮ ਐਲ ਏ ਲੈਂਡ ਦੀ ਵਿਵਸਥਾ ਕਰੋ। ਜਿਵੇਂ ਕਿ ਐਮ ਪੀ ਲੈਡ ਫੰਡ ਹੁੰਦਾ, ਪੰਜ ਕਰੋੜ ਸਾਲਾਨਾ ਮਿਲਦਾ, ਪੰਜ ਸਾਲਾਂ ਦੇ ਵਿੱਚ ਪੱਚੀ ਕਰੋੜ ਹੋ ਗਿਆ। ਤੋ ਐਮ ਪੀ ਡਿਪਟੀ ਕਮਿਸ਼ਨਰ ਦੇ ਥਰੂ, ਅਧਿਕਾਰੀਆਂ ਦੇ ਥਰੂ ਕਹਿ ਕੇ ਕਿੱਥੇ ਗ੍ਰਾਂਟ ਦਿੱਤੀ ਹੈ, ਉਹਦੇ ਥਰੂ ਉਹ ਫੰਡ ਆ ਜਿਹੜਾ ਲਾ ਦਿੱਤਾ ਜਾਂਦਾ ਵਿਕਾਸ ਕਾਰਜਾਂ ਦੇ ਵਿੱਚ। ਜਿੱਥੇ ਕੋਈ ਲੋੜਵੰਦ ਨੇ, ਕਿਸੇ ਦੇ ਮਕਾਨ ਢਹਿ ਗਿਆ, ਕੋਈ ਹੜ੍ਹ ਆ ਗਏ, ਉੱਥੇ ਵੀ ਕਈ ਵਾਰੀ ਰਾਸ਼ੀ ਦੇ ਦਿੱਤੀ ਜਾਂਦੀ ਐਮ ਪੀਜ਼ ਵੱਲੋਂ। ਪਰ ਹੁਣ ਜਿੱਥੋਂ ਤੱਕ ਰਹੀ ਗੱਲ ਵਿਧਾਇਕਾਂ ਦੀ, ਉਹਨਾਂ ਨੇ ਤਾਂ ਸਿੱਧਾ ਹੀ ਆਪਣੇ ਵਿਧਾਨ ਸਭਾ ਹਲਕੇ ਪੱਧਰ ਤੇ ਉੱਤੇ ਵਿਚਰਨਾ ਹੁੰਦਾ। ਹੁਣ ਉਹਨਾਂ ਦੇ ਕੋਲ ਹੈ ਨਹੀਂ ਹੈ ਫੰਡ। ਹੁਣ ਮੁੱਖ ਮੰਤਰੀ ਨੇ ਦਸ ਕਰੋੜ ਰੁਪਈਆ ਦੇਣ ਦੀ ਕਹਿੰਦੇ ਇੱਕ ਵਾਰੀ ਯੋਜਨਾ ਬਣਾ ਲਈ, ਜਿਹੜਾ ਮਨਪ੍ਰੀਤ ਸਿੰਘ ਇਆਲੀ ਨੇ ਵੀ ਸਵਾਲ ਚੁੱਕਿਆ, ਉਦੋਂ ਵੀ ਮੁੱਖ ਮੰਤਰੀ ਨੇ ਭਰੋਸਾ ਦਵਾਇਆ ਸੀ ਕਿ ਅਸੀਂ ਵਿਵਸਥਾ ਕਰ ਰਹੇ ਹਾਂ, ਪ੍ਰਪੋਜ਼ਲ ਤਿਆਰ ਕੀਤੀ ਹੈ। ਪਰ ਕਹਿੰਦੇ ਪ੍ਰਪੋਜ਼ਲ ਸਿਰੇ ਇਸ ਕਰਕੇ ਨਹੀਂ ਚੜ੍ਹੀ ਕਿਉਂਕਿ ਖਜ਼ਾਨੇ ਦੇ ਵਿੱਚ ਕੁਝ ਦਿਖਦਾ ਨਹੀਂ ਸੀ। ਖਜ਼ਾਨਾ ਹਰਿਆ ਭਰਿਆ ਹੁੰਦਾ ਤਾਂ ਸ਼ਾਇਦ ਇਹ ਵੀ ਵਿਵਸਥਾ ਸ਼ੁਰੂ ਹੋ ਜਾਂਦੀ। ਹੁਣ ਵਿਧਾਇਕ ਦੀ ਤਨਖਾਹ ਜਿਹੜੀ ਸਾਰੇ ਭੱਤੇ ਮਿਲਾ ਕੇ ਕਹਿੰਦੇ ਅੱਸੀ ਪਚਾਸੀ ਹਜ਼ਾਰ ਰੁਪਈਆ ਬਣਦੀ ਹੈ, ਉਹਦੇ ਵਿੱਚੋਂ ਚਾਹ ਪਾਣੀ ਤੇ ਰੋਟੀ ਪਾਣੀ ਤੇ ਆਉਣ ਜਾਣ ਦੇ ਖਰਚੇ ਹੋਰ ਬਹੁਤ ਸਾਰੇ ਵਿਧਾਇਕ ਗਿਣਾਉਂਦੇ ਰਹਿੰਦੇ ਆ ਕਿ ਸਾਨੂੰ ਤਾਂ ਕੁਝ ਪੱਲੇ ਨਹੀਂ ਪੈਂਦਾ। ਪਿੱਛੇ ਜੇ ਇੱਕ ਵਾਰੀ ਮੁੱਖ ਮੰਤਰੀ ਨੇ ਤਾਂ ਇਹ ਵੀ ਯੋਜਨਾ ਬਣਾਈ ਹੈ ਕਿ ਜਿਹੜੀ ਤਨਖਾਹ ਦੇ ਵਿੱਚ ਵੀ ਵਾਧਾ ਕੀਤਾ ਜਾਵੇ ਵਿਧਾਇਕਾਂ ਦੇ, ਕਿਉਂਕਿ ਬੜੀ ਘੱਟ ਹੈ। ਇਸੇ ਤਰ੍ਹਾਂ aam aadmi party ਦੇ ਪਹਿਲਾਂ ਦਿੱਲੀ ਦੇ ਵਿੱਚ ਸਰਕਾਰ ਹੈ ਜਿੱਥੇ ਉੱਥੇ ਵਿਧਾਇਕਾਂ ਦੀ ਤਨਖਾਹ ਵਿੱਚ ਵੀ ਵਾਧਾ ਅਰਵਿੰਦ ਕੇਜਰੀਵਾਲ ਨੇ ਕੀਤਾ ਸੀ। ਉੱਥੇ ਜਿਹੜਾ M L A lad fund ਹੈ ਉਹ ਵੀ ਬੜਾ ਰੱਖਿਆ ਹੋਇਆ। ਪਰ ਉਸੇ ਦੇ ਤਰਜ਼ ਦੇ ਉੱਤੇ ਕਹਿੰਦੇ ਕਿ ਦਸ ਕਰੋੜ ਦੀ ਯੋਜਨਾ ਤਾਂ ਬਣ ਗਈ, ਦਸ ਕਰੋੜ ਕਿਸੇ ਐਮ ਐਲ ਏ ਨੂੰ ਕਿਸੇ ਵੀ ਸੂਬੇ ਦੇ ਵਿੱਚ ਮਿਲਦਾ ਨਹੀਂ ਹੈ ਸਾਲਾਨਾ।
ਪਰ ਮੁੱਖ ਮੰਤਰੀ ਨੇ ਸੋਚਿਆ ਕਿ ਬਣਾ ਲੈਂਦੇ ਹਾਂ। ਫਿਰ ਜਦੋਂ ਅਧਿਕਾਰੀਆਂ ਨਾਲ ਸਲਾਹ ਕੀਤੀ, ਖਜ਼ਾਨੇ ਵੱਲ ਪਾਸਾ ਵੱਟ ਕੇ ਵੇਖਿਆ, ਕਹਿੰਦੇ ਕਿ ਕਰਜ਼ਾ ਤਾਂ ਪਹਿਲਾਂ ਚੁੱਕਣਾ ਪੈ ਲਿਆ ਪੈ ਰਿਹਾ, ਕਈ ਜੇ ਅਸੀਂ ਗਰੰਟੀਆਂ ਦਿੱਤੀਆਂ ਹੋਈਆਂ ਉਹ ਨਹੀਂ ਪੂਰੀਆਂ ਹੋ ਰਹੀਆਂ, ਚਾਹੇ ਬੀਬੀਆਂ ਦੇ ਹਜ਼ਾਰ ਹਜ਼ਾਰ ਖਾਤੇ 'ਚ ਪਾਉਣੇ ਆ ਜਾਂ ਫਿਰ ਬਿਜਲੀ ਦੀ ਜਿਹੜੀ ਮੁਫਤ ਸਕੀਮ ਲਾਗੂ ਕਰਨੀ ਹੈ, ਕਿਵੇਂ ਪੰਜਾਂ ਸਾਲਾਂ ਦੇ ਵਿੱਚ ਅਸੀਂ ਕੱਢਣੇ ਆ ਪੰਜ ਸਾਲ, ਉਹਦੇ ਬਾਰੇ ਹੋਰ ਬੜੀਆਂ ਸਮੱਸਿਆਵਾਂ ਨੇ। ਉੱਧਰੋਂ ਕੇਂਦਰ ਫੰਡ ਰੋਕੀ ਬੈਠਾ, ਕੇਂਦਰ ਸਰਕਾਰ ਵੱਲੋਂ ਕਦੇ ਆਰ ਡੀ ਐਫ, ਕਦੇ ਐਨ ਐਚ ਐਮ ਦਾ ਪੈਸਾ ਅਤੇ ਕਦੇ ਕੋਈ ਹੋਰ ਸਕੀਮਾਂ ਦਾ ਪੈਸਾ। ਇਹ ਸਾਰੀਆਂ ਮੁਸੀਬਤਾਂ ਦੇ ਵਿੱਚ ਜਾਲ ਦੇ ਵਿੱਚ ਜਿਹੜਾ ਫਸਿਆ ਹੋਇਆ, ਆਰਥਿਕ ਸੰਕਟ ਵਿੱਚੋਂ ਲੰਘ ਰਿਹਾ ਸੂਬਾ, ਉਸ ਦੇ ਤਹਿਤ ਇਹ ਸੰਭਵ ਨਹੀਂ ਹੈ। ਪਰ ਜਿਹੜੇ ਸੱਤਾ ਧਿਰ ਦੇ ਵਿਧਾਇਕਾਂ ਨੇ ਬਿਆਨ ਕੀ ਦਿੱਤੇ ਹੈ ਉਸ ਰਿਪੋਰਟ ਦੇ ਵਿੱਚ, ਉਹਨਾਂ ਨੇ ਆਖਿਆ ਕਿ ਹਾਂ, ਸਾਨੂੰ ਲੋੜ ਬਹੁਤ ਹੈ ਇਹਨਾਂ ਫੰਡਾਂ ਦੀ। ਹੁਣ M L A Gurpreet Gogi ਦੀ ਗੱਲ ਕਰੀਏ ਤੇ ਉਹਨਾਂ ਨੇ ਤੇ ਉਹ ਫੰਡ ਆ ਜਿਹੜਾ ਲੱਗਿਆ ਨਹੀਂ ਸਹੀ ਸਮੇਂ ਦੇ ਉੱਤੇ, ਜਿਹੜਾ ਬੁੱਢਾ ਨਾਲਾ ਸਾਫ਼ ਹੋਣਾ ਸੀ, ਸਫਾਈ ਹੋਣੀ ਸੀ, ਉਹਨਾਂ ਨੇ ਤੇ ਆਪਣੇ ਹੱਥੀਂ ਰੱਖਿਆ ਨੀਂਹ ਪੱਥਰ ਹੀ ਪੁੱਟ ਸੁੱਟਿਆ ਸੀ, ਉਹਦੀ ਵੀ ਬੜੀ ਚਰਚਾ ਹੋਈ। ਇਸੇ ਤਰ੍ਹਾਂ ਹੋਰ ਵਿਧਾਇਕ ਬੇਸ਼ੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਏ, ਪਰ ਉਹਨਾਂ ਨੇ ਇੱਕ ਗੱਲ ਦਾ ਅੰਦਰ ਖਾਤੇ ਕੁਰਲਾ ਬਹੁਤ ਰਹੇ ਹੈ ਕਿ ਅਸੀਂ ਜਾਈਏ ਕਿਹੜੇ ਹਿਸਾਬ ਨਾਲ। ਜਿਵੇਂ ਹੁਣ ਪੰਚਾਇਤਾਂ ਨੇ, ਜਿਨ੍ਹਾਂ ਨੇ ਸਰਪੰਚ ਦੇ ਚਾਹਵਾਨ ਹੈ, ਪੰਚਾਂ ਦੇ ਚਾਹਵਾਨ ਹੈ, ਉਹ ਵਿਧਾਇਕਾਂ ਕੋਲ ਵੀ ਗਏ ਹੋਣਗੇ ਤੇ ਕਈਆਂ ਕੋਲ ਵਿਧਾਇਕਾਂ ਨੂੰ ਵੀ ਜਾਣਾ ਪੈਣਾ, ਕਿਉਂਕਿ ਕੱਲ੍ਹ ਨੂੰ ਕਈਆਂ ਦੇ ਕੋਲ ਵੋਟ ਬੈਂਕ ਬਹੁਤ ਵੱਡਾ ਹੁੰਦਾ, ਪਿੰਡਾਂ ਦੇ ਪਿੰਡ ਇੱਕ ਸਰਪੰਚ ਦੇ ਕਹਿਣ ਦੇ ਉੱਤੇ, ਇੱਕ ਨੰਬਰਦਾਰ ਦੇ ਕਹਿਣ ਦੇ ਉੱਤੇ ਚੱਲਦੇ ਹੁੰਦੇ ਆ। ਇਸ ਕਰਕੇ ਬਹੁਤ ਸਾਰੇ ਵਿਧਾਇਕਾਂ ਨੂੰ ਉਹਨਾਂ ਪੰ ਗ੍ਰਾਮ ਪੰਚਾਇਤਾਂ ਦੇ ਨੁਮਾਇੰਦਿਆਂ ਤੋਂ, ਮੋਹਤਬਾਰਾਂ ਤੋਂ ਵੀ ਬੜੀਆਂ ਆਸਾਂ ਉਮੀਦਾਂ ਹੁੰਦੀਆਂ, ਕਿਉਂਕਿ ਜਦੋਂ ਵਿਧਾਨ ਸਭਾ ਦੀ ਚੋਣ ਹੁੰਦੀ ਹੈ ਤਾਂ ਫਿਰ ਇਹਨਾਂ ਸਰਪੰਚਾਂ ਪੰਚਾਂ ਦੇ ਚੱਕਰ ਕੱਟਣੇ ਪੈਂਦੇ ਆ ਵਿਧਾਇਕਾਂ ਨੂੰ ਕਿ ਫਲਾਣੇ ਪਿੰਡ 'ਚ ਤਿਆਰੀ ਕਰਾਓ ਜੀ, ਚੋਣ ਆ ਗਈ ਆ ਨੇੜੇ। ਅਤੇ ਹੁਣ ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਜਿਹੜੇ ਨੁਮਾਇੰਦੇ ਬਣਨਾ ਚਾਹੁੰਦੇ ਆ ਉਹ ਇਹਨਾਂ ਕੋਲ ਆ ਰਹੇ ਆ ਕਿ ਸਾਡੀ ਮਦਦ ਕਰੋ, ਅਤੇ ਉਹ ਮਦਦ ਕਿਵੇਂ ਹੋਣੀ ਹੈ? ਅਤੇ ਇਹ ਸਾਰਾ ਕੁਛ ਆ ਜਿਹੜਾ ਕਿ M L A land fund ਹੈ ਨਾ, ਲੋਕਲ ਏਰੀਆ ਡਿਵੈਲਪਮੈਂਟ ਦਾ, ਇੱਕ ਆਪਣੀ ਕੌਂਸਟੀਚੁਐਂਸੀ ਦੇ ਵਿੱਚ, ਆਪਣੀ ਹਲਕੇ ਦੇ ਵਿੱਚ ਲਾਉਣ ਦੇ ਲਈ, ਉਹ ਬੜਾ ਜ਼ਰੂਰੀ ਹੈ, ਜਿਹੜਾ ਮਿਲਿਆ ਨਹੀਂ। ਹੁਣ ਐਮ ਐਲ ਏ ਪ੍ਰਗਟ ਸਿੰਘ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਹਲਕਾ ਇੰਚਾਰਜ ਜਿੱਥੇ ਸੱਤਾ ਧਿਰ ਦਾ ਵਿਧਾਇਕ ਆ ਉੱਥੇ ਤਾਂ ਭਾਵੇਂ ਉਹਨਾਂ ਨੂੰ ਕੋਈ ਦੀਵਾਨੀ ਮਿਲ ਜਾਵੇ, ਪਰ ਜਿੱਥੇ ਹਲਕਾ ਇੰਚਾਰਜ ਲਾ ਦਿੱਤੇ ਜਾਂਦੇ ਆ, ਉਹਦੇ ਨਾਲ ਹਲਕਾ ਇੰਚਾਰਜ ਹੀ ਡੀਲ ਕਰਦਾ ਡਿਪਟੀ ਕਮਿਸ਼ਨਰ ਨਾਲ, ਹੋਰਾਂ ਨਾਲ, ਐਸ ਐਸ ਪੀ ਨਾਲ, ਉੱਧਰੋਂ ਪੁਲਿਸ ਮੁਖੀ ਨਾਲ, ਉੱਧਰੋਂ ਸਿਵਲ ਪ੍ਰਸ਼ਾਸਨ ਦੇ ਮੁਖੀ ਨਾਲ। ਕਹਿੰਦੇ ਵਿਰੋਧੀ ਧਿਰ ਦੇ ਵਿਧਾਇਕ ਨੂੰ ਤਾਂ ਪੁੱਛਿਆ ਦੱਸਿਆ ਨਹੀਂ ਜਾਂਦਾ ਔਰ ਧੇਲਾ ਦਿੱਤਾ ਨਹੀਂ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਆਪਣਾ ਬਿਆਨ ਰਿਕਾਰਡ ਕਰਾਇਆ, ਉਹ ਕਹਿੰਦੇ ਵੀ ਸਰਕਾਰ ਕੋਲ ਤਾਂ, ਕਹਿੰਦੇ ਤੁਸੀਂ ਛੱਡੋ ਐਮ ਐਲ ਏ ਨੂੰ ਪੈਸੇ ਪੂਸੇ ਦੇਣ ਦੀ ਗੱਲ, ਫੰਡ ਦੇਣ ਦੀ ਗੱਲ ਤਾਂ ਦੂਰ ਦੀ ਗੱਲ ਰਹੀ, ਸਰਕਾਰ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ, ਜਿਵੇਂ ਉਹ ਗੱਲ ਕਰਦੇ ਹੁੰਦੇ ਆ ਆਪਣੇ ਭਾਸ਼ਣਾਂ 'ਚ, ਆਪਣੇ ਬਿਆਨਾਂ 'ਚ, ਇਸ ਤਰ੍ਹਾਂ ਦੀ ਉਹ ਗੱਲ ਕਰ ਰਿਹਾ। ਹੁਣ ਵੀ ਉਹਨਾਂ ਦਾ ਇੱਕ ਪ੍ਰੈਸ ਨੋਟ ਆਇਆ ਜਿਸ ਵਿੱਚ ਕਹਿ ਰਿਹਾ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸੀ ਜਿਹੜੇ ਦਿੱਲੀ ਦੇ aam aadmi party ਦੇ ਸੁਪਰੀਮੋ, ਉਹਨਾਂ ਨੇ ਇੱਥੇ ਗਲਤ ਲੀਡਰਸ਼ਿਪ ਨੂੰ ਅੱਗੇ ਲਾਇਆ ਹੋਇਆ, ਮੂਹਰੇ ਲਾਇਆ ਹੋਇਆ, ਜਿਸ ਦੇ ਕਰਕੇ ਪੰਜਾਬ ਦਾ ਜਿਹੜਾ ਹਾਲਾਤ ਨੇ ਉਹ ਦਿਨ ਬਰ ਦਿਨ ਬਹੱਤਰ ਬੱਤਰ ਹੁੰਦੇ ਜਾਂਦੇ ਆ, ਬਹੱਤਰ ਤੋਂ ਬਹੱਤਰ। ਇਸ ਕਰਕੇ ਇਹਨਾਂ ਨੂੰ ਠੀਕ ਕਰਨ ਦੇ ਲਈ ਯੋਗ ਅਗਵਾਈ ਦੀ ਲੋੜ ਹੈ। ਉਹਨਾਂ ਦਾ ਇਸ਼ਾਰਾ ਕਿਹੜੇ ਪਾਸੇ ਸੀ? ਮੁੱਖ ਮੰਤਰੀ bhagwant mann ਦੇ ਉੱਤੇ ਸਵਾਲ ਚੁੱਕੇ ਜਾ ਰਹੇ ਆ। ਤੇ ਮੁੱਖ ਮੰਤਰੀ bhagwant mann ਜਦੋਂ ਵੀ ਬੋਲਦੇ ਆ, ਉਹ ਫਿਰ ਸਬਕ ਸਿਖਾਉਣ ਵਾਸਤੇ ਵਿਰੋਧੀਆਂ ਨੂੰ ਆਪਣੇ ਅੰਦਾਜ਼ 'ਚ ਹਮੇਸ਼ਾ ਇਹ ਕਹਿੰਦੇ ਆ ਕਿ ਮੈਂ ਤਾਂ ਸਾਨੂੰ ਨਾ ਦੱਸਣ ਕਿ ਸਰਕਾਰ ਕਿਵੇਂ ਚੱਲਣੀ ਹੈ, ਸਾਨੂੰ ਪਤਾ ਹੈ। ਪੁਰਾਣਿਆਂ ਵਾਂਗੂ ਨਹੀਂ ਕਿ ਅਸੀਂ ਹਿੱਸੇ ਪੱਤੇ ਰੱਖੀਏ ਸਾਡਾ ਹਿੱਸਾ ਪਤੀ ਨਹੀਂ ਅਸੀਂ ਰੱਖਦੇ ਹੁੰਦੇ, ਅਸੀਂ ਵਿਕਾਸ ਦੇ ਕੰਮ ਕਰਦੇ ਹਾਂ, ਲੋਕਾਂ 'ਚੋਂ ਆਏ ਹਾਂ, ਲੋਕਾਂ 'ਚ ਜਾਣਾ ਤੇ ਲੋਕਾਂ ਦੇ ਲਈ ਕੰਮ ਕਰਾਂਗੇ। ਇਸੇ ਕਰਕੇ ਆਪਣੇ ਵਿਧਾਇਕਾਂ ਨੂੰ ਸਮੇਂ-ਸਮੇਂ ਤੇ ਉਹ ਪਾਠ ਵੀ ਪੜ੍ਹਾਉਂਦੇ ਰਹਿੰਦੇ ਆ, ਕਈ ਮੰਤਰੀਆਂ ਨੂੰ ਹੱਲਾਸ਼ੇਰੀ ਵੀ ਦਿੰਦੇ ਆ, ਕਈਆਂ ਦੀ ਖਿਚਾਈ ਵੀ ਕਰ ਦਿੰਦੇ ਆ। ਪਰ ਦੂਜੇ ਪਾਸੇ ਵਿਰੋਧੀਆਂ ਦਾ ਕਹਿਣਾ ਕਿ ਜਿਹੜੇ ਫੰਡਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਮਿਲਣੇ ਤਾਂ ਬਹੁਤ ਜ਼ਰੂਰੀ ਹੈ, ਪਰ ਇਸ ਸਰਕਾਰ ਨੇ ਧੇਲਾ ਨਹੀਂ ਦਿੱਤਾ, ਜਿਸ ਦੇ ਕਰਕੇ ਸੱਤਾ ਧਿਰ ਦੇ ਵਿਧਾਇਕ ਹੈ ਜਿਹੜੇ ਉਹ ਵੀ ਔਖੇ ਔਖੇ ਜਿਹੇ ਨਜ਼ਰ ਆ ਰਹੇ ਆ। ਆਪਣੇ ਆਪ ਦੇ ਵਿੱਚ ਕਈ ਮਨ ਦਾ ਉਬਾਲ ਕੱਢ ਲੈਂਦੇ ਆ ਇੱਕ ਦੂਜੇ ਕੋਲ ਗੱਲਾਂ ਕਰਕੇ, ਤੇ ਕਈ ਅੰਦਰ ਹੀ ਦੱਬੀ ਬੈਠੇ ਆ ਕਿ ਹੁਣ ਕਹੀਏ ਤੇ ਕਹੀਏ ਕਿਹਨੂੰ, ਪਤਾ ਹੈ ਕਿ ਸਾਡੇ ਖਜ਼ਾਨੇ ਦਾ ਹਾਲ ਕੀ ਹੈ। M L A land fund ਹੈ ਜਿਹੜਾ, ਉਹ ਜ਼ਰੂਰੀ ਬਹੁਤ ਹੈ ਹਲਕਿਆਂ ਦੇ ਵਿਕਾਸ ਦੇ ਲਈ, ਪਰ ਇਹ ਕਦੋਂ ਪ੍ਰਬੰਧ ਹੋਣਗੇ, ਕਦੋਂ ਦਿੱਤਾ ਜਾਏਗਾ, ਕਦੋਂ ਯੋਜਨਾ ਬਣੇਗੀ, ਇਸ ਦੇ ਲਈ ਕੁਝ ਕਿਹਾ ਨਹੀਂ ਜਾ ਸਕਦਾ। ਪਰ ਮੁੱਖ ਮੰਤਰੀ ਨੇ ਇੱਕ ਵਾਰੀ ਕਹਿੰਦੇ ਕਿ ਯੋਜਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਦਸ ਕਰੋੜ ਰੁਪਈਆ ਦੇਣ ਨੂੰ ਉਹ ਤਾਂ ਤਿਆਰ ਹੋ ਗਏ ਸੀ ਕਿ ਇੱਕ ਐਮ ਐਲ ਏ ਨੂੰ ਦਿਆਂਗੇ, ਚਾਹੇ ਉਹ ਵਿਰੋਧੀਆਂ ਦਾ ਤੇ ਚਾਹੇ ਸੱਤਾ ਧਿਰ ਦਾ। ਪਰ ਜਦੋਂ ਵੇਖਿਆ ਕਿ ਖਜ਼ਾਨਾ ਸਾਥ ਨਹੀਂ ਦਿੰਦਾ ਤਾਂ ਉਦੋਂ ਫਿਰ ਇੱਕ ਵਾਰੀ ਚੁੱਪ ਵੱਟ ਲਈ ਗਈ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜੇ ਦੋ ਢਾਈ ਸਾਲ ਪਏ ਆ ਉਸ ਦੇ ਵਿੱਚ ਹੀ ਇਸ ਯੋਜਨਾ ਨੂੰ ਲਾਗੂ ਕੀਤਾ ਜਾ ਸਕੇ, ਪਰ ਹਾਲੇ ਘਰ ਦੂਰ ਨਜ਼ਰ ਆ ਰਿਹਾ। ਇਸ ਦੇ ਬਾਰੇ ਕੋਈ ਠੋਸ ਰੂਪ ਦੇ ਵਿੱਚ ਅਮਲੀ ਜਾਮਾ ਪਹਿਨਾਇਆ ਜਾਵੇ ਇਸ ਨੀਤੀ ਨੂੰ, ਐਮ ਐਲ ਏ ਲੈਂਡ ਪਾਲਿਸੀ ਨੂੰ ਲੈ ਕੇ, ਇਹ ਨੇੜੇ ਤੇੜੇ ਨਜ਼ਰ ਆ ਨਹੀਂ ਰਿਹਾ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਜ਼ਰ ਆ ਗਿਆ ਤਾਂ ਫਿਰ ਵਿਧਾਇਕਾਂ ਦੇ ਕੋਲ ਜੇਬਾਂ ਜਿਹੜੀਆਂ ਨੇ ਜਾਂ ਉਹਨਾਂ ਦੇ ਜਿਹੜੇ ਖਜ਼ਾਨੇ ਭਰਪੂਰ ਹੋ ਜਾਣਗੇ ਤੇ ਉਸ ਦੇ ਵਿੱਚੋਂ ਹੀ ਆਪਣੇ ਵਿਕਾਸ ਦੇ ਲਈ, ਆਪਣੇ ਹਲਕੇ ਦੇ ਲਈ ਵਿਕਾਸ ਕਰਨ ਦੇ ਲਈ ਉਹ ਫੰਡ ਉਹ ਵਰਤ ਸਕਦੇ ਆ। ਇਹ ਕਦੋਂ ਆਉਂਦਾ ਦਿਨ, ਉਹ ਭਾਗਾਂ ਵਾਲਾ ਦਿਨ ਹੋਵੇਗਾ ਜਦੋਂ ਇਹ ਦਿਨ ਆਵੇਗਾ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਦਿਨ ਛੇਤੀ ਆਉਣੇ ਚਾਹੀਦੇ ਆ।